ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਕਾਲਜ ਵਿੱਚ ਮੁੰਡਿਆਂ ਦੇ ਵੈਰ, ਲੇਖਕ ਦੀਪ ਸਿੰਘ ਜੀ। ਕੁਝ ਕੁ ਦਿਨਾਂ ਦੇ ਵਕਫੇ ਨਾਲ ਹੀ ਸਾਰੀਆਂ ਕੁੜੀਆਂ ਕਰਮ ਨਾਲ ਘੁਲ ਮਿਲ ਗਈਆਂ ਸਨ ਅਤੇ ਉਹ ਰਲ ਮਿਲ ਕੇ ਰਹਿਣ ਲੱਗੀਆਂ ਸਨ। ਕਰਮ ਦਾ ਹੁਣ ਦਿਲ ਲੱਗ ਗਿਆ ਸੀ ਹੋਸਟਲ ਅਤੇ ਕਾਲਜ ਵਿੱਚ। ਉਹਨੇ ਮਨ ਲਗਾ ਕੇ ਪੜ੍ਹਨਾ ਅਤੇ ਖੇਡਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਮਾਪਿਆਂ ਦਾ ਉਹਦੀਆਂ ਅੱਖਾਂ ਰਾਹੀਂ ਦੇਖਿਆ ਸੁਪਨਾ ਉਸਨੂੰ ਹਰ ਪਲ ਹਰ ਪਲ ਚੇਤੇ ਰਹਿੰਦਾ ਸੀ। ਕਰਮ ਪੁੱਜ ਕੇ ਸੋਹਣੀ ਮੁਟਿਆਰ ਸੀ। ਕੋਈ ਕੁੜੀ ਤਾਂ ਕੀ, ਮੈਡਮ ਵੀ ਉਹਦੇ ਮੇਲ ਦੀ ਨਹੀਂ ਸੀ ਉਸਦੇ ਕਾਲਜ ਦੇ ਵਿੱਚ। ਇਸ ਵਜ੍ਹਾ ਕਰਕੇ ਹੀ ਕਾਲਜ ਦੇ ਸਾਰੇ ਮੁੰਡੇ ਹੀ ਹੱਥ ਧੋ ਕੇ ਕਰਮ ਦੇ ਪਿੱਛੇ ਪੈ ਗਏ ਸਨ। ਕਰਮ ਦਾ ਰੰਗ ਅਤੇ ਨੀਲੀਆਂ ਰੰਗ ਗੋਰਾ ਅਤੇ ਨੀਲੀਆਂ ਅੱਖਾਂ ਦੇਖ ਕੇ ਦੇਖਣ ਵਾਲੇ ਨੂੰ ਗਸ਼ ਪੈ ਜਾਂਦੀ ਸੀ। ਜਦ ਉਹ ਤੁਰਦੀ ਸੀ ਤਾਂ ਇੰਜ ਲੱਗਦਾ ਜਿਵੇਂ ਮੁੰਡਿਆਂ ਦੇ ਕਲੇਜੇ ਵਿੱਚ ਅੱਡੀ ਮਾਰ ਕੇ ਲੰਘਦੀ ਹੋਵੇ। ਸੋਹਣੇ ਤੋਂ ਸੋਹਣੇ ਮੁੰਡੇ ਦਾ ਕਰਮ ਨੂੰ ਪ੍ਰਪੋਜ਼ ਆਇਆ, ਪਰ ਜਿਵੇਂ ਆਉਂਦਾ ਕਰਮ ਉਵੇਂ ਹੀ ਮੋੜ ਦਿੰਦੀ, ਕਿਉਂਕਿ ਉਹ ਇਹਨਾਂ ਚੱਕਰਾਂ ਵਿੱਚ ਪੈ ਕੇ ਨਾ ਤਾਂ ਆਪਣੇ ਟੀਚੇ ਤੋਂ ਹਿੱਲਣਾ ਚਾਹੁੰਦੀ ਸੀ ਅਤੇ ਨਾ ਹੀ ਮਾਪਿਆਂ ਦੀ ਇੱਜ਼ਤ ਨੂੰ ਕੋਈ ਦਾਗ ਲਾਉਣਾ ਚਾਹੁੰਦੀ ਸੀ। ਕਾਲਜ ਦੇ ਲਗਭਗ ਸਾਰੇ ਮੁੰਡਿਆਂ ਦੇ ਹੀ ਪ੍ਰਪੋਜ਼ ਆਏ। ਦੇਖ ਕੇ ਕਰਮ ਨੂੰ ਆਪਣੀ ਸੁੰਦਰਤਾ ਅਤੇ ਜਵਾਨੀ ਉੱਤੇ ਹੋਰ ਵੀ ਜ਼ਿਆਦਾ ਗਰੂਰ ਹੋ ਗਿਆ ਸੀ। ਪਰ ਕਰਮ ਕਦੇ ਵੀ ਆਪਣੇ ਸਟੈਂਡ ਤੋਂ ਨਾ ਹਿੱਲੀ। ਹੁਣ ਉਹ ਜਦ ਵੀ ਮੁੰਡਿਆਂ ਕੋਲੋਂ ਲੰਘਦੀ, ਸੌ-ਸੌ ਨਖਰੇ ਕਰਦੀ, ਪਰ ਕਦੇ ਕਿਸੇ ਮਾਂ ਦੇ ਪੁੱਤ ਦੇ ਜਾਲ ਵਿੱਚ ਨਾ ਫਸੀ। ਕਾਲਜ ਵਿੱਚ ਸਭ ਤੋਂ ਸੋਹਣੇ ਕਹਾਉਣ ਵਾਲੇ ਚੋਟੀ ਦੇ ਗੱਭਰੂ ਵੀ ਸ਼ਰਤਾਂ ਅਤੇ ਜ਼ੋਰ ਲਾ ਕੇ ਥੱਕ ਗਏ, ਪਰ ਕਰਮ ਉਹਨਾਂ 'ਚੋਂ ਕਿਸੇ ਦੇ ਹਿੱਸੇ ਨਾ ਆਈ। ਮੁੰਡੇ ਉਹਨੂੰ ਦੇਖ ਕੇ ਸਿਰਫ਼ ਅੱਖਾਂ ਤੱਤੀਆਂ ਕਰਨ ਜੋਗੇ ਸਨ। ਕਈ ਵਾਰ ਉਹਨਾਂ ਵਿੱਚ ਕਰਮ ਨੂੰ ਲੈ ਕੇ ਤੂੰ-ਤੂੰ ਮੈਂ ਵੀ ਮੈਂ ਮੈਂ ਵੀ ਹੋ ਜਾਂਦੀ ਸੀ। ਪਰ ਇਸ ਵਾਰ ਅਥਲੈਟਿਕਸ ਮੀਟ 'ਤੇ ਕੁਝ ਕੁ ਵੱਡੇ ਘਰਾਂ ਦੇ ਵਿਗੜੇ ਮੁੰਡਿਆਂ ਦੀ ਕਰਮ ਨੂੰ ਲੈ ਕੇ ਕਾਫ਼ੀ ਗਰਮੋ-ਗਰਮੀ ਹੋ ਗਈ ਸੀ। ਗੱਲ ਹੱਥੋਂ-ਪਾਈ ਤੋਂ ਹੁੰਦੀ ਹੋਈ ਕੁੱਟ-ਕੁਟਾਪੇ 'ਤੇ ਪਹੁੰਚ ਗਈ, ਪਰ ਕੁਝ ਅਧਿਆਪਕਾਂ ਨੇ ਵਿੱਚ ਪੈ ਕੇ ਮਾਮਲਾ ਸਾਂਭ ਲਿਆ ਸੀ। ਪਰ ਕਰਮ ਨੇ ਕਦੇ ਇਸ ਪਾਸੇ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਸੀ। ਉਹ ਆਪਣੀ ਹੀ ਦੁਨੀਆ ਵਿੱਚ ਮਸਤ ਸੀ। ਕੋਈ ਲੜੇ, ਕੋਈ ਮਰੇ, ਕਰਮ ਨੇ ਇਸ ਚੀਜ਼ ਤੋਂ ਕੀ ਲੈਣਾ ਸੀ। ਉਸਦਾ ਤਾਂ ਬਸ ਇੱਕੋ ਇੱਕ ਮਕਸਦ ਸੀ, ਪੜ੍ਹ ਕੇ ਵੱਡੀ ਅਫ਼ਸਰਨੀ ਬਣਨਾ ਤੇ ਮਾਪਿਆਂ ਦਾ ਨਾਂ ਰੌਸ਼ਨ ਕਰਨਾ। ਕਰਮ ਬਸ ਇਸੇ ਲਈ ਇੱਕ ਗੱਲ ਵੱਲ ਧਿਆਨ ਦਿੰਦੀ ਸੀ। ਉਹਦੇ ਕਰਕੇ ਕਾਲਜ ਦੇ ਮੁੰਡਿਆਂ ਦੇ ਵੈਰ ਪੈਣ ਜਾਂ ਉਹਨੂੰ ਵੇਖ ਕੇ ਕੋਈ ਹਉਕੇ ਭਰਦਾ ਰਹੇ, ਉਹਦੀ ਬਲਾ ਤੋਂ ਕੋਈ ਕੁਝ ਵੀ ਕਰਦਾ ਰਹੇ। ਖੈਰ, ਹੁਣ ਮੁੰਡੇ ਵੀ ਸਮਝ ਚੁੱਕੇ ਸਨ ਕਿ ਉਹਨਾਂ ਦੀ ਇੱਥੇ ਦਾਲ ਨਹੀਂ ਗਲਣੀ ਅਤੇ ਉਹ ਵੀ ਥੱਕ ਹਾਰ ਕੇ ਪਿੱਛੇ ਹਟ ਗਏ ਸਨ। ਕਰਮ ਨੂੰ ਵੀ ਹੁਣ ਇਸ ਵਜ੍ਹਾ ਕਰਕੇ ਜ਼ਿਆਦਾ ਪਰੇਸ਼ਾਨੀ ਨਹੀਂ ਸੀ ਰਹੀ।
ਹੁਣ ਉਹਦਾ ਸਾਰਾ ਧਿਆਨ ਪੜ੍ਹਾਈ ਵੱਲ ਹੀ ਸੀ। ਕਰਮ ਨੇ ਡਿਪਲੋਮੇ ਦੇ ਪਹਿਲੇ ਸਾਲ ਹੀ ਕਮਾਲ ਕਰ ਦਿਖਾਈ। ਉਸਦੇ ਜਜ਼ਬੇ ਅਤੇ ਕੁਝ ਬਣਨ ਦੇ ਜਨੂੰਨ ਸਦਕਾ ਉਹ ਪੜ੍ਹਾਈ ਵਿੱਚ ਪੂਰੀ ਯੂਨੀਵਰਸਿਟੀ ਵਿੱਚੋਂ ਪਹਿਲੇ ਨੰਬਰ 'ਤੇ ਆਈ ਸੀ। ਪੜ੍ਹਾਈ 'ਚ ਮੱਲਾਂ ਮਾਰਨ ਦੇ ਨਾਲ-ਨਾਲ ਉਹ ਖੇਡਾਂ ਵਿੱਚ ਵੀ ਨੰਬਰ ਇੱਕ 'ਤੇ ਹੀ ਰਹੀ ਸੀ। ਇਸ ਵਾਰ ਹੋਣ ਵਾਲੇ ਇੰਟਰ ਯੂਨੀਵਰਸਿਟੀ ਮੁਕਾਬਲਿਆਂ ਵਿੱਚ ਕਰਮ ਚੁਣੀ ਗਈ ਸੀ। ਉਹ ਬਹੁਤ ਖੁਸ਼ ਸੀ, ਕਿਉਂਕਿ ਇੰਟਰ ਯੂਨੀ ਖੇਡਣਾ ਹਰ ਸਪੋਰਟਸ ਦੇ ਦਾ ਡਿਪਲੋਮਾ ਕਰ ਰਹੇ ਬੱਚੇ ਦਾ ਸੁਪਨਾ ਹੁੰਦਾ ਹੈ। ਪਰ ਇਹ ਸੁਪਨਾ ਪੂਰਾ ਬਹੁਤ ਘੱਟ ਲੋਕਾਂ ਦਾ ਹੁੰਦਾ ਹੈ। ਜ਼ਿਆਦਾਤਰ ਬੱਚੇ ਪੜ੍ਹਾਈ ਤਾਂ ਪੂਰੀ ਕਰ ਲੈਂਦੇ ਹੈ, ਪਰ ਇਹ ਸੁਪਨਾ ਦਿਲਾਂ ਵਿੱਚ ਹੀ ਲੈ ਕੇ ਵਾਪਸ ਪਰਤ ਜਾਂਦੇ ਨੇ। ਪਰ ਕਰਮ ਦਾ ਇਹ ਸੁਪਨਾ ਪਹਿਲੇ ਹੀ ਸਾਲ ਪੂਰਾ ਹੋ ਰਿਹਾ ਸੀ। ਇਸ ਤੋਂ ਵੱਡੀ ਖੁਸ਼ੀ ਦੀ ਹੋਰ ਕੀ ਗੱਲ ਹੋ ਸਕਦੀ ਸੀ। ਕਰਮ ਦੇ ਪਿਓ ਨੇ ਵੀ ਧੀ ਦੀ ਇਸ ਪ੍ਰਾਪਤੀ ਬਾਰੇ ਸਾਰੇ ਪਿੰਡ ਨੂੰ ਅਤੇ ਸੀਤੋ ਨੂੰ ਚੌੜੇ ਹੋ ਕੇ ਦੱਸਿਆ ਸੀ। ਦੱਸੇ ਵੀ ਕਿਉਂ ਨਾ, ਉਹਨਾਂ ਦੀ ਧੀ ਉਹਨਾਂ ਦੀਆਂ ਉਮੀਦਾਂ 'ਤੇ ਖਰੀ ਉਤਰ ਰਹੀ ਸੀ। ਸੀਤੋ ਦਾ ਮੂੰਹ ਵੀ ਅੱਜ ਕੁਝ ਬੰਦ ਸੀ। ਉਹ ਵੀ ਕਰਮ ਦੀ ਪ੍ਰਾਪਤੀ ਬਾਰੇ ਸੁਣ ਰਹੀ ਸੀ। ਕਰਮ ਦੇ ਅਧਿਆਪਕ ਅਤੇ ਕਾਲਜ ਪ੍ਰਿੰਸੀਪਲ ਵੀ ਉਸਦੀ ਇਸ ਪ੍ਰਾਪਤੀ ਤੋਂ ਬਹੁਤ ਖੁਸ਼ ਸੀ। ਕਰਮ ਪਹਿਲੇ ਦਿਨੋਂ ਹੀ ਮਾਪਿਆਂ ਵਾਂਗ ਅਧਿਆਪਕਾਂ ਦੀ ਵੀ ਚਹੇਤੀ ਬਣ ਗਈ ਸੀ। ਪਰ ਉਸਦੀ ਇਸ ਪ੍ਰਾਪਤੀ ਨੇ ਉਸਨੂੰ ਹੋਰ ਵੀ ਜ਼ਿਆਦਾ ਹਰਮਨ-ਪਿਆਰੀ ਬਣਾ ਦਿੱਤਾ ਸੀ। ਅਧਿਆਪਕਾਂ ਅਤੇ ਮਾਪਿਆਂ ਨੂੰ ਹੁਣ ਹੋਰ ਵੀ ਉਮੀਦਾਂ ਬੱਝ ਗਈਆਂ ਸਨ ਕਰਮ ਤੋਂ। ਕਰਮ ਦੇ ਕਾਲਜ ਵਿੱਚ ਅਤੇ ਹੋਸਟਲ ਵਿੱਚ ਬਹੁਤ ਸਖ਼ਤਾਈ ਸੀ। ਉਹਨਾਂ ਨੂੰ ਹੋਸਟਲ ਵਿੱਚੋਂ ਕਿਤੇ ਵੀ ਬਾਹਰ ਜਾਣ ਨਹੀਂ ਦਿੱਤਾ ਜਾਂਦਾ ਸੀ। ਉਹਨਾਂ ਨੂੰ ਜ਼ਰੂਰਤ ਦਾ ਸਮਾਨ ਖਰੀਦਣ ਲਈ ਸਿਰਫ਼ ਸ਼ਨੀਵਾਰ ਸ਼ਾਮ ਨੂੰ ਦੋ ਘੰਟੇ ਲਈ ਬਾਹਰ ਜਾਣ ਦੀ ਇਜਾਜ਼ਤ ਮਿਲਦੀ ਸੀ। ਉਹ ਵੀ ਆਪਣੀ ਹੋਸਟਲ ਵਾਰਡਨ ਅਤੇ ਸੀਨੀਅਰ ਕੁੜੀਆਂ ਦੀ ਦੇਖ-ਰੇਖ ਦੇ ਵਿੱਚ ਹੀ ਜਾ ਸਕਦੀਆਂ ਸਨ। ਸੋ ਉਹ ਸ਼ਨੀਵਾਰ ਨੂੰ ਹੀ ਸਾਰੇ ਹਫ਼ਤੇ ਦੀ ਖਰੀਦਦਾਰੀ ਦੋ ਘੰਟਿਆਂ ਵਿੱਚ ਹੀ ਕਰਦੀਆਂ ਸਨ। ਜੇ ਕੁਝ ਰਹਿ ਜਾਂਦਾ ਜਾਂ ਭੁੱਲ ਜਾਂਦੀਆਂ ਤਾਂ ਅਗਲੇ ਹਫ਼ਤੇ ਤੱਕ ਆਊਟਿੰਗ ਤੱਕ ਇੰਤਜ਼ਾਰ ਕਰਨਾ ਪੈਂਦਾ ਸੀ। ਕਰਮ ਪਹਿਲਾਂ ਤਾਂ ਸਾਰਾ ਸਮਾਨ ਘਰ ਤੋਂ ਹੀ ਮੰਗਵਾ ਲੈਂਦੀ ਸੀ, ਇਸ ਲਈ ਉਹ ਆਊਟਿੰਗ ਵਾਲੇ ਸਮੇਂ ਦੀ ਵੀ ਪੜ੍ਹਾਈ ਲਈ ਹੀ ਵਰਤੋਂ ਕਰਦੀ ਸੀ।
ਜਦੋਂ ਸਾਰੀਆਂ ਕੁੜੀਆਂ ਬਾਹਰ ਜਾਂਦੀਆਂ ਤਾਂ ਉਹ ਹੋਸਟਲ ਦੇ ਸ਼ਾਂਤ ਮਾਹੌਲ ਵਿੱਚ ਬੈਠ ਕੇ ਦੋ ਘੰਟੇ ਆਰਾਮ ਨਾਲ ਪੜ੍ਹਾਈ ਕਰ ਲੈਂਦੀ ਸੀ। ਪਰ ਫਿਰ ਹੌਲੀ-ਹੌਲੀ ਦੋਸਤਾਂ ਦੇ ਕਹਿਣ ਤੇ ਉਹ ਵੀ ਹੁਣ ਆਊਟਿੰਗ ਤੇ ਜਾਣ ਲੱਗੀ ਸੀ। ਹੁਣ ਬਾਹਰ ਜਾ ਕੇ ਕਰਮ ਨੂੰ ਲੱਗਦਾ ਕਿ ਉਹ ਐਵੇਂ ਹੀ ਇੱਕ ਸਾਲ ਹੋਸਟਲ ਵਿੱਚ ਬੈਠੀ ਰਹੀ। ਬਾਹਰ ਆਉਣ ਦਾ, ਘੁੰਮਣ ਫਿਰਨ ਦਾ ਵੀ ਇੱਕ ਅਲੱਗ ਹੀ ਮਜ਼ਾ ਏ। ਉਹ ਸ਼ਨੀਵਾਰ ਨੂੰ ਮੰਦਰ ਅਤੇ ਗੁਰਦੁਆਰੇ ਜਾਂਦੀਆਂ ਅਤੇ ਥੋੜ੍ਹੀ ਬਹੁਤ ਸ਼ਾਪਿੰਗ ਵੀ ਕਰ ਲੈਂਦੀਆਂ ਸੀ। ਕਰਮ ਨੂੰ ਵੀ ਬਾਹਰ ਜਾਣਾ ਵਧੀਆ ਲੱਗਣ ਲੱਗਾ ਸੀ। ਹੁਣ ਕਰਮ ਨੂੰ ਵੀ ਬਾਕੀ ਕੁੜੀਆਂ ਵਾਂਗ ਸ਼ਨੀਵਾਰ ਦਾ ਇੰਤਜ਼ਾਰ ਰਹਿਣ ਲੱਗਾ। ਉਹਨੂੰ ਵੀ ਹੁਣ ਲੱਗਦਾ ਸੀ ਕਿ ਕਦ ਸ਼ਨੀਵਾਰ ਆਵੇ ਅਤੇ ਕਦ ਉਹ ਬਾਹਰ ਜਾਣ। ਕਰਮ ਪਹਿਲਾਂ ਕਾਲਜ ਵਿੱਚ ਕਿਸੇ ਨਾਲ ਜ਼ਿਆਦਾ ਗੱਲਬਾਤ ਨਹੀਂ ਸੀ ਕਰਦੀ। ਮੁੰਡਿਆਂ ਨਾਲ ਤਾਂ ਬਿਲਕੁਲ ਬਿਲਕੁਲ ਵੀ ਨਹੀਂ ਸੀ ਕੋਈ ਗੱਲ ਕਰਦੀ। ਪਰ ਹੁਣ ਉਹ ਸਾਰਿਆਂ ਨਾਲ ਬੋਲਣ ਚੱਲਣ ਲੱਗ ਪਈ। ਕੰਟੀਨ ਕੰਟੀਨ ਤੇ ਜਾ ਕੇ ਚਾਹਾਂ ਪੀਣ ਅਤੇ ਹਾਸੇ ਠੱਠੇ ਦਾ ਦੌਰ ਸ਼ੁਰੂ ਹੋ ਚੁੱਕਾ ਸੀ। ਕਿਸੇ ਨਾਲ ਹੱਸਣਾ ਬੋਲਣਾ ਅਤੇ ਕੰਟੀਨ ਤੇ ਜਾਣਾ ਕੋਈ ਮਾੜੀ ਗੱਲ ਨਹੀਂ। ਕਾਲਜ ਦੀ ਜ਼ਿੰਦਗੀ ਦਾ ਹਿੱਸਾ ਏ ਮੌਜ ਮਸਤੀ ਕਰਨਾ। ਜੇਕਰ ਇਹ ਸਭ ਲਿਮਟ ਵਿੱਚ ਰਹੇ ਤਾਂ ਹੀ ਚੰਗਾ ਹੁੰਦਾ ਹੈ। ਪਰ ਕਰਮ ਨੂੰ ਆਪਣੀਆਂ ਹੱਦਾਂ ਅਤੇ ਸੁਪਨੇ ਯਾਦ ਸਨ। ਇਸੇ ਲਈ ਹੀ ਉਹ ਕਦੇ ਆਪਣੀ ਲਿਮਟ ਕ੍ਰੋਸ ਨਹੀਂ ਸੀ ਕਰ ਸਕਦੀ ਅਤੇ ਨਾ ਹੀ ਉਹਨੇ ਹੁਣ ਤੱਕ ਕੀਤੀ ਸੀ। ਅੱਜ ਵੀ ਸ਼ਨੀਵਾਰ ਸੀ ਅਤੇ ਹੋਸਟਲ ਵਿੱਚ ਆਊਟਿੰਗ ਮਿਲਣੀ ਸੀ। ਸਾਰੀਆਂ ਕੁੜੀਆਂ ਨੂੰ ਚਾਅ ਚੜ੍ਹਿਆ ਹੋਇਆ ਸੀ। ਸਭ ਬਾਹਰ ਜਾਣ ਲਈ ਤਿਆਰ ਹੋ ਰਹੀਆਂ ਸਨ। ਕਰਮ ਦਾ ਅੱਜ ਬਾਹਰ ਜਾਣ ਦਾ ਕੋਈ ਮਨ ਨਹੀਂ ਸੀ, ਪਰ ਉਸਦੀ ਸਹੇਲੀ ਨੇ ਉਸਨੂੰ ਜਾਣ ਲਈ ਮਨਾ ਹੀ ਲਿਆ। ਫਿਰ ਕਰਮ ਨੂੰ ਯਾਦ ਆਇਆ ਕਿ ਉਹਨੇ ਵੀ ਤਾਂ ਇੱਕ ਟੀ-ਸ਼ਰਟ ਅਤੇ ਆਪਣੇ ਲਈ ਲੈਣੀ ਹੈ। ਇਸ ਕਰਕੇ ਉਹ ਬਾਹਰ ਜਾਣ ਲਈ ਤਿਆਰ ਹੋ ਗਈ ਸੀ। ਬਾਜ਼ਾਰ ਵਿੱਚ ਕਾਫ਼ੀ ਦੇਰ ਫਿਰਨ ਤੋਂ ਬਾਅਦ ਉਹਨਾਂ ਨੇ ਇੱਕ ਦੁਕਾਨ ਦੇਖੀ, ਜਿੱਥੇ ਬਹੁਤ ਸੋਹਣੇ-ਸੋਹਣੇ ਕੱਪੜੇ ਟੰਗੇ ਹੋਏ ਸੀ। ਕਰਮ ਅਤੇ ਉਹਦੀ ਦੋਸਤ ਉਸ ਦੁਕਾਨ ਵਿੱਚ ਵੜ ਗਈਆਂ। ਦੁਕਾਨ ਵਿੱਚ ਜਾਂਦਿਆਂ ਹੀ ਕਰਮ ਨੇ ਕੱਪੜੇ ਦੇਖਣੇ ਸ਼ੁਰੂ ਕਰ ਦਿੱਤੇ। ਪਰ ਉਹਨੂੰ ਉੱਥੇ ਕੁਝ ਵੀ ਪਸੰਦ ਨਾ ਆਇਆ ਤਾਂ ਦੁਕਾਨ ਮਾਲਕ ਨੇ ਉਹਨੂੰ ਦੂਜੀ ਦੁਕਾਨ ਉੱਤੇ ਜਾਣ ਦੀ ਸਲਾਹ ਦਿੱਤੀ, ਜੋ ਕਿ ਉਸਦੀ ਦੁਕਾਨ ਦੇ ਬਿਲਕੁਲ ਸਾਹਮਣੇ ਹੀ ਸੀ।
ਉਹ ਉਸ ਦੁਕਾਨ ਵਿੱਚੋਂ ਨਿਕਲ ਕੇ ਸਾਹਮਣੇ ਵਾਲੀ ਦੁਕਾਨ ਵਿੱਚ ਜਾ ਵੜੀਆਂ। ਦੁਕਾਨ ਵਿੱਚ ਵੜਦੇ ਹੀ ਕਰਮ ਨੇ ਅਜਿਹਾ ਕੁਝ ਵੇਖਿਆ ਕਿ ਉਹਦੀਆਂ ਅੱਖਾਂ ਚੁੰਧਿਆ ਗਈਆਂ। ਉਹ ਇੱਕ ਟੱਕ ਉਸ ਸੁੰਦਰ ਨਜ਼ਾਰੇ ਨੂੰ ਦੇਖਦੀ ਰਹੀ। ਕਰਮ ਦੇ ਹੋਸ਼ ਜਿਵੇਂ ਉੱਡ-ਪੁੱਡ ਹੀ ਚੁੱਕੇ ਸੀ। ਉਸ ਨੂੰ ਅਹਿਸਾਸ ਵੀ ਨਹੀਂ ਸੀ ਕਿ ਉਹ ਦੁਕਾਨ ਵਿੱਚ ਖੜ੍ਹੀ ਏ ਅਤੇ ਉੱਥੇ ਹੋਰ ਵੀ ਲੋਕ ਮੌਜੂਦ ਨੇ। ਕਰਮ ਨੂੰ ਇਸ ਹਾਲਤ ਵਿੱਚ ਖੜ੍ਹੀ ਦੇਖ ਕੇ ਉਸ ਦੀ ਸਹੇਲੀ ਪ੍ਰੀਤੀ ਨੇ ਉਸ ਨੂੰ ਕੂਹਣੀ ਮਾਰੀ ਤਾਂ ਕਰਮ ਦੇ ਹੋਸ਼ ਵਾਪਸ ਪਰਤੇ। ਉਹਨੂੰ ਇੰਜ ਲੱਗਾ ਜਿਵੇਂ ਉਹ ਕੋਈ ਸੋਹਣਾ ਸੁਪਨਾ ਦੇਖ ਰਹੀ ਹੋਵੇ ਅਤੇ ਅਚਾਨਕ ਉਸ ਨੂੰ ਕਿਸੇ ਨੇ ਹਲੂਣ ਕੇ ਉਸ ਸੁਪਨੇ ਵਿੱਚੋਂ ਜਗਾ ਦਿੱਤਾ ਹੋਵੇ। ਦੁਕਾਨ ਮਾਲਕ ਅਤੇ ਉੱਥੇ ਕੰਮ ਕਰਨ ਵਾਲਾ ਮੁੰਡਾ ਵੀ ਹੈਰਾਨ ਸਨ। ਕਰਮ ਦੀ ਦੋਸਤ ਉਸਨੂੰ ਬਾਂਹ ਫੜ ਕੇ ਦੁਕਾਨ ਤੋਂ ਬਾਹਰ ਲੈ ਆਈ, ਕਿਉਂਕਿ ਕਰਮ ਹੁਣ ਕੱਪੜੇ ਖਰੀਦਣ ਦੀ ਹਾਲਤ ਵਿੱਚ ਨਹੀਂ ਰਹੀ ਸੀ। ਦੁਕਾਨ ਤੋਂ ਬਾਹਰ ਨਿਕਲ ਕੇ ਕਰਮ ਬਾਰ-ਬਾਰ ਮੁੜ ਕੇ ਉਸ ਦੁਕਾਨ ਵੱਲ ਹੀ ਦੇਖੀ ਜਾ ਰਹੀ ਸੀ। ਉਸ ਦੀ ਦੋਸਤ ਨੇ ਉਸਨੂੰ ਬਾਂਹ ਫੜ ਕੇ ਸਿੱਧਾ ਹੋਸਟਲ ਵਿੱਚ ਲਿਆ ਕੇ ਕਮਰੇ ਵਿੱਚ ਆਉਣ ਤੋਂ ਬਾਅਦ ਹੀ ਪੁੱਛਿਆ ਕਿ ਉਹਨੂੰ ਹੋਇਆ ਕੀ ਹੈ, ਉਹਨੇ ਦੁਕਾਨ 'ਚ ਅਜਿਹਾ ਕੀ ਦੇਖ ਲਿਆ ਜੋ ਪਾਗਲਾਂ ਵਾਂਗ ਇੰਜ ਵਿਹਾਰ ਕੀਤਾ। ਉੱਥੇ ਸਾਰੇ ਤੇਰੇ ਬਾਰੇ ਕੀ ਸੋਚਦੇ ਹੋਣੇ, ਤੈਨੂੰ ਕੀ ਲੱਗਦਾ ਸਾਡੀ ਬੇਇੱਜ਼ਤੀ ਹੈ ਇਸ ਗੱਲ ਵਿੱਚ? ਕਰਮ ਦੀ ਦੋਸਤ ਕਿੰਨਾ ਕੁਝ ਬੋਲੀ ਸੀ, ਪਰ ਕਰਮ ਨੂੰ ਤਾਂ ਜਿਵੇਂ ਕੁਝ ਸੁਣ ਹੀ ਨਹੀਂ ਰਿਹਾ ਸੀ। ਉਹ ਬਸ ਬੁੱਤ ਹੀ ਬਣੀ ਬੈਠੀ ਸੀ। ਇਹ ਕਹਾਣੀ ਅਜੇ ਰਹਿੰਦੀ ਹੈ ਜੀ, ਬਾਕੀ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਅੱਗੇ ਕਹਾਣੀ ਦੇ ਵਿੱਚ ਕਿਹੜਾ ਮੋੜ ਆਊਗਾ, ਜ਼ਰੂਰ ਸੁਣਨਾ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।